ਲੈ ਮਿੱਤਰਾ, ਚੈੱਕ ਕਰੋ, ਚੈੱਕ ਫਿਰ ਸੂਏ ਹੈ। ਇੱਥੇ ਝਾਲ ਬਹੁਤ, ਗੋਤੇ ਬਹੁਤ ਹੁੰਦੇ ਉਰੇ ਲੋਕਾਂ ਦੇ। ਇਹਦੇ ਪੈ ਗਏ ਗੋਤੇ, ਉਹ ਪੈ ਗਏ ਲਾਗੇ ਗੋਤੇ, ਹੋ ਗਿਆ ਵਿੱਚ। ਲੈ ਆਪਾਂ ਡਾਈ ਮਾਰੀਏ ਫਿਰ ਇੱਕ ਲਾ ਬੜੀ ਕੈਮਰੇ ਦੇ ਨਾਲ ਰੱਖ। ਆਈ ਬਣਾਈ ਮੈਂ, ਆਈ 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 ਬਣਾਈ, ਬੰਦ ਨਾ ਕਰੀ।
ਚੱਲ। ਹਾਂ ਹਾਂ ਵੇ, ਮੈਂ ਬੰਦ ਨਹੀਂ ਕੀਤੀ।
ਉਹ ਗਿਆ, ਉਹ ਗਿਆ, ਉਹ ਗਿਆ, ਚੱਲਿਆ ਮੈਂ।
ਚੱਲ,
ਆਇਆ ਫਿਰ।
ਟੈਨਸ਼ਨ ਲੈ, ਜੋ ਤੂੰ ਸਟਾਰਟਿੰਗ ਕਰਨੀ ਨਾ ਤੇਰੇ ਕੈਮਰਾ ਹੋਏਗਾ।
ਆ ਕੈਮਰਾ ਔਨ ਰੱਖ, ਪੰਜ ਮਿੰਟ ਦੇ ਲਗਾਤਾਰ ਬਣਾ ਦੇਣੀ ਆਪਾਂ।
ਚੱਲ ਬਾਹਰ ਇਹਦੇ ਵਿੱਚ।
ਨਹੀਂ ਹੁੰਦਾ ਪਾਣੀ ਓਏ, ਪਰਾਂ ਨਹੀਂ ਹੁੰਦਾ। ਲੈ ਉਹਨੇ ਕੀ ਬਾਹਰ ਹੋਣਾ ਬਸ।
ਚਲੋ ਚੱਲ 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 ਚੱਲ, ਬੰਦਾ ਕੋਈ ਹੈ ਨਹੀਂ।
ਡਰ ਲੱਗਦਾ ਪਾਣੀ ਦਾ। ਖੁੱਲ ਗਏ ਬਾਲ ਫਿਰ। ਪਾਣੀ ਜ਼ਿਆਦਾ ਅੱਜ। ਮਾਰ ਦੂ ਇੱਕ ਅੱਧੀ।
ਹੈਂ?
ਆ ਮਾਰ ਲਾ ਸਾਲਿਆ, ਪੰਜ ਮਿੰਟ ਦੀ ਵੀਡੀਓ ਬਣ ਜੂਗੀ, ਢਾਈ ਮਿੰਟ ਦੀ ਹੋ ਗਈ। ਕਰਾ ਦੇ ਤੈਨੂੰ ਪਾਰਸ ਦਾ ਥਾਪੜਾ ਜਾ, ਚੱਲ ਇੱਥੇ ਮਾਰ, ਭੱਜ ਗਏ, ਡਰ ਗਿਆ। ਚੱਲ ਜਾਣ ਦੇ। ਓਏ ਓਏ, ਗੋਤੇ ਪੈ ਗਏ, ਉਹ ਪੈ ਗਏ ਗੋਤੇ। ਓਏ ਓਏ ਓਏ, ਚੱਕ ਲੈ ਮੇਰੇ ਨੂੰ, ਚੱਕ ਲੈ। ਪਾਣੀ ਦਾ ਸਾਫ਼ ਹੀ ਹੁੰਦਾ ਵੀਰੇ, ਚੱਲਦਾ ਪਾਣੀ ਗੰਦਾ ਨਹੀਂ ਹੁੰਦਾ ਕਦੀ। ਚੱਲ ਵੀ ਗੋਰੇ, ਇੱਥੇ ਰੱਖ। ਸੱਟ ਲੱਗ ਗਈ। ਸਟਾਈਲ ਦੇਖੋ ਮੁੰਡੇ ਦਾ, ਚੈੱਕ ਕਰੋ ਸਟਾਈਲ ਦੀਆਂ। ਖੜ ਖੜ ਕੇ ਤਾਂ ਆਇਆ ਨਹੀਂ ਜਾਂਦਾ ਨਾ, ਪਾਣੀ ਖੜਾ ਹੋਣ ਦਿੰਦਾ ਵਾ। ਹੱਥ ਫੜਾਵਾਂ? ਆ ਜਾ ਫਿਰ।
ਉਹ ਬਾਹਰ ਤੇ
ਚੱਲ, ਖੜਾ ਨਹੀਂ ਹੋਇਆ ਜਾਂਦਾ। ਨਹੀਂ ਆ ਜਾਣਾ ਵੀਰੇ।
ਤਾਰ ਲੈ ਸਾ ਫੇਰ ਨਹੀਂ।
ਹਾਂ, ਮਾਰ ਤੁਮੀ ਇਧਰੋਂ ਜਾ ਨਾ।
ਉਹ ਇੱਧਰ ਆ ਦੋ।
ਨਹੀਂ ਡੁੱਬਦਾ ਇਧਰੋਂ, ਕਹਿੰਦਾ ਡੁੱਬ ਜੂਗਾ।
ਪਾਣੀ ਬੋਲਦਾ ਵੀਰੇ।
ਪਾਣੀ ਜ਼ਿਆਦਾ ਅੱਜ।
ਉੱਧਰ ਬੁੰਡ ਪਾੜ ਪਾਣੀ ਆ।
ਹਾਂ, ਚੱਲ ਬੇ ਭਾਊ, ਮੋਟਰ ਤੇ ਚੱਲੀਏ।
ਚੱਲ
ਫੜਾ ਹੱਥ ਲੈ ਹੁਣ। ਚੱਲ ਆ ਜਾ, ਅੱਗੇ ਆ ਜਾ, ਅੱਗੇ ਆ ਜਾ, ਅੱਗੇ ਆ ਜਾ, ਅੱਗੇ ਆ ਜਾ।
ਛੱਡ ਦੇ, ਮੈਂ ਆਪੇ ਜਾ।
ਆ ਜਾ, ਚੜ ਜਾ। ਨਹੀਂ ਚੜਿਆ ਜਾਣਾ ਸਾਲੇ, ਸੱਟ ਲੱਗੀ ਤੇਰੇ। ਏ ਚੱਲ ਚੱਲ ਜਾ ਹੁਣ, ਅੱਗੇ ਆ ਜੀ ਹੁਣ। ਲੈ ਤਾਂ ਤੂੰ ਆ ਜਾਏਗਾ।
ਮੈਂ ਬਾਂਹ ਕਰਕੇ ਜ਼ੋਰ ਨਾਲ ਲਾਉਂਦਾ ਨਾ।
ਲੈ ਬੜਾ ਬਗੁੱਟ ਬੜਾ ਉਧਰ।
ਚੜ੍ਹਦੇ ਮੈਂ ਚੜ ਬੱਤੀ ਹੋ ਗਿਆ।
ਕਸ਼ਟ ਕਰਦਾ ਆਰਮੀ ਹੈ, ਫੌਜੀ ਦੇ ਲੋ ਚੜਿਆ ਜਾਂ ਨਹੀਂ ਜਾਂਦਾ। ਓਏ ਓਏ
ਭਾਰ ਵੱਧ ਗਿਆ, ਭੈੜੀ ਹੋ ਨਿਕਲ ਹੀ ਹੁੰਦਾ।
ਐ ਇੱਥੇ ਰੱਖ, ਚੜ ਗਿਆ ਮੁੰਡਾ।
ਸਾਰਾ ਪੂਰੀ ਤੇ ਭਾਰ ਪਾਉਣਾ ਪੈਂਦਾ ਨਾ ਮੈਨੂੰ।
ਹਾਂ,
ਹੱਥ ਸੈੱਟ ਕਰ।
ਚੱਲ ਆਹੀਂ ਚੱਲਦੇ ਆ ਓਏ ਗੋਰੇ, ਆਹੀਂ ਚੱਲਦੇ ਆ।
ਚੱਲ ਚੱਲ।
ਲੈ ਮਿੱਤਰ, ਆਹੀ ਚੱਲੇ ਮੋਟਰ ਤੇ ਨੂੰ। ਹੁਣ ਮੋਟਰ ਤੇ ਨਾ ਦੋਗੇ ਫਿਰ ਗਾਵਾਂ ਘਰੇ। ਓਕੇ, ਤਾਂ ਵੀਡੀਓ ਨੂੰ ਕਰ ਦਿਓ ਲਾ- ਵੱਧ ਵੱਧ ਤੋਂ ਵੱਧ ਲਾਈਕ, ਤਾਂ ਮਿਲਦੇ ਆ ਫਿਰ ਅਗਲੀ ਵੀਡੀਓ ਤੁਹਾਨੂੰ।